ਹਾਂਜੀ ਭਾਈ ਸਾਹਿਬ, ਇੱਕ ਗੱਲ ਦੱਸੋ ਜੀ, ਪਿੱਛੇ ਤੁਹਾਡਾ ਇੱਕ ਮੋਬਾਈਲ ਗਵਾਚ ਗਿਆ ਸੀ, ਫਿਰ ਉਹ ਤੁਸੀਂ ਕਿਸ ਤਰ੍ਹਾਂ ਪ੍ਰਾਪਤ ਕੀਤਾ?
ਟਿਵਾਣਾ ਸਾਹਿਬ, ਜਿਹੜਾ ਇਹ ਮੋਬਾਈਲ ਮੇਰਾ ਗਵਾਚਿਆ ਸੀ, ਉਹ ਜਿਹੜਾ ਲੱਭਣ ਦਾ ਤਰੀਕਾ ਹੈ, ਇਹ ਥੋੜਾ ਜਿਹਾ ਪੇਚੀਦਾ ਵੀ ਹੈ, ਥੋੜਾ ਜਿਹਾ ਟਾਈਮ ਕੰਜ਼ਿਊਮਿੰਗ ਵੀ ਹੈ, ਪਰ ਬਹੁਤ ਵਧੀਆ ਜਿਹੜਾ ਸਿਸਟਮ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਕਰਨਾ ਹੈ ਵੀ ਸਾਂਝ ਕੇਂਦਰ ਪੁਲਿਸ ਸਟੇਸ਼ਨ ਜਾ ਕੇ ਆਪਣੇ ਮੋਬਾਈਲ ਦੀ ਮਿਸਿੰਗ ਦੀ ਜਾਂ ਚੋਰੀ ਦੀ, ਥੈਫਟ ਦੀ ਰਿਪੋਰਟ ਦਰਜ ਕਰਾਣੀ ਹੈ ਪੁਲਿਸ ਸਟੇਸ਼ਨ ਜਾ ਕੇ।
ਠੀਕ ਹੈ ਜੀ।
ਤੇ ਫਿਰ ਤੁਸੀਂ ਨਵਾਂ ਸਿਮ, ਕੰਪਨੀ ਤੋਂ ਨਵਾਂ ਸਿਮ ਇਸ਼ੂ ਕਰਾਣਾ ਹੈ ਤੇ 24 ਘੰਟਿਆਂ ਲਈ ਵੇਟ ਕਰਨੀ ਹੈ ਤਾਂ ਕਿ OTP start ਹੋ ਸਕਣ।
ਠੀਕ ਹੈ ਜੀ।
ਕਿਉਂਕਿ 24 ਘੰਟਿਆਂ ਬਾਅਦ OTP ਆਣੇ ਸਟਾਰਟ ਹੁੰਦੇ ਹੈ। ਜਦ ਤੁਹਾਨੂੰ OTP ਆਉਣ ਲੱਗ ਜਾਣ ਤੇ ਫਿਰ ਤੁਸੀਂ ਸਰਕਾਰ ਦੀ ਵੈਬਸਾਈਟ ਹੈ www.ceir.gov.in, ਉਹਦੇ ਹੋਮ ਪੇਜ ਤੇ ਜਾਣਾ ਹੈ ਤੇ ਤੁਸੀਂ ਉੱਥੇ ਬਲੌਕ ਟਾਈਪ ਕਰਕੇ ਅੱਗੇ ਮੋਬਾਈਲ ਦਾ ਲੋਸਟ ਜਾਂ ਥੈਫਟ, ਵੀ ਗੁੰਮ ਗਿਆ ਜਾਂ ਚੋਰੀ ਹੋ ਗਿਆ, ਉਹ ਕਰਕੇ ਆਪਣਾ ਮੋਬਾਈਲ ਬਲੌਕ ਕਰ ਦੇਣਾ ਹੈ।
ਠੀਕ ਹੈ ਜੀ।
ਉਸ ਟਾਈਮ ਤੁਹਾਡਾ ਮੋਬਾਈਲ ਬਲੌਕ ਹੋ ਜਾਏਗਾ।
ਠੀਕ ਹੈ ਜੀ।
ਨਾਲ ਹੀ ਉਹਦੇ FIR ਦੀ ਕਾਪੀ, ਜਿਹੜੀ ਤੁਸੀਂ ਸਾਂਝ ਕੇਂਦਰ ਦੇ ਵਿੱਚ FIR ਦਰਜ ਕਰਾਈ ਹੈ, ਨਾਲ ਹੀ ਬਿੱਲ ਦੀ ਕਾਪੀ, ਨਾਲ ਤੁਹਾਡਾ ਆਧਾਰ ਕਾਰਡ, ਤੁਹਾਡਾ ਸ਼ਨਾਖਤੀ ਕਾਰਡ ਤੁਸੀਂ ਅਪਲੋਡ ਕਰਨਾ ਹੈ ਉਸ CEIR, ਮੈਂ ਰਿਪੀਟ ਕਰ ਰਿਹਾ, www.ceir.gov.in ਤੇ ਅਪਲੋਡ ਕਰ ਦਿਓ। ਤੇ ਫਿਰ ਤੁਸੀਂ ਆਪਣੇ ਜਿਹੜਾ ਦੂਜੇ ਮੋਬਾਈਲ ਜਿਹਦੇ 'ਚ ਤੁਸੀਂ ਨਵਾਂ ਸਿਮ ਪਾਇਆ ਹੈ, ਇਹ ਐਪਲੀਕੇਸ਼ਨ ਖੋਲ ਕੇ ਦੇਖਣਾ ਹੈ ਵੀ ਕੀ ਸਟੇਟਸ ਹੈ। ਉਹਦੇ ਉੱਤੇ ਸਟੇਟਸ ਆਏਗਾ। ਜਦ ਹੀ ਤੁਹਾਨੂੰ ਨਾਲ ਦੀ ਨਾਲ ਮੈਸੇਜ ਆਇਆ ਵੀ ਫਲਾਣੇ ਮੋਬਾਈਲ ਦੇ ਵਿੱਚ ਤੁਹਾਡਾ ਨੰਬਰ, ਮੋਬਾਈਲ ਦੇ ਵਿੱਚ ਆਹ ਨੰਬਰ ਚੱਲ ਰਿਹਾ ਹੈ, ਤੁਸੀਂ ਤੁਰੰਤ ਜਿਹੜਾ ਸੰਬੰਧਿਤ ਪੁਲਿਸ ਸਟੇਸ਼ਨ ਆ ਉਹਦੇ ਵਿੱਚ ਜਾਣਾ ਹੈ ਤੇ ਪੁਲਿਸ ਦੀ ਸਹਾਇਤਾ ਲੈਣੀ ਹੈ ਵੀ ਇਹ ਨਾਲ ਦੀ ਨਾਲ ਤੁਸੀਂ ਆਪਦਾ ਮੋਬਾਈਲ ਤੁਹਾਨੂੰ ਮਿਲ ਜਾਏਗਾ। ਮੈਂ ਇਸ ਪ੍ਰੋਸੈਸ ਰਾਹੀਂ ਵੀ ਆਪਦਾ ਮੋਬਾਈਲ ਪ੍ਰਾਪਤ ਕੀਤਾ ਹੈ। ਇਹਦੀ ਵੈਸੇ ਇੱਕ ਬਠਿੰਡਾ ਪੁਲਿਸ ਨੇ ਇੱਕ ਫੋਟੋ ਵੀ ਸ਼ੇਅਰ ਕੀਤੀ ਸੀ, ਅਸੀਂ ਇਸ ਵੀਡੀਓ ਦੇ ਨਾਲ ਜੁਆਇਨ ਕਰ ਦਾਂਗੇ ਵੀ ਲੋਕਾਂ ਨੂੰ ਦੇਖਣਾ ਸੌਖਾ ਹੋ ਜਾਏਗਾ। ਮਤਲਬ ਅੱਜ ਦੇ ਸਮੇਂ 'ਚ ਜੇ ਤੁਹਾਡਾ ਮੋਬਾਈਲ ਗੁੰਮਦਾ ਹੈ ਜਾਂ ਚੋਰੀ ਹੁੰਦਾ ਹੈ, ਉਹ ਬਹੁਤ ਈਜ਼ੀ ਹੈ ਵੀ CEIR ਦੇ ਐਪਲੀਕੇਸ਼ਨ ਦੇ ਥਰੂ। ਇਹਨੂੰ ਦੋਸਤੋ, ਇਹ ਸਰਕਾਰੀ ਹੈ, ਤੁਸੀਂ ਬਿਨਾਂ ਸੰਕੋਚ ਵਰਤ ਸਕਦੇ ਹੋ, ਆਪਣਾ ਫੋਨ ਦਾ ਬਿੱਲ ਵਗੈਰਾ ਸਾਰਾ ਕੁਝ ਅਪਲੋਡ ਕਰ ਸਕਦੇ ਹੋ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ। ਬਠਿੰਡਾ ਪੁਲਿਸ ਦੇ ਪੇਜ ਤੋਂ ਇਨਫੋਰਮੇਸ਼ਨ ਤੁਹਾਨੂੰ ਮਿਲ ਜੇਗੀ ਜੀ।
ਠੀਕ ਹੈ ਜੀ।
ਧੰਨਵਾਦ ਜੀ।